ਬਟਾਲਾ ਪੁਲਿਸ ਨੂੰ ਮਿਲੀ ਹੈ ਵੱਡੀ ਕਾਮਯਾਬੀ। ਇੱਕ ਨਾਮੀ ਗੈਂਗਸਟਰ ਦਾ ਕੀਤਾ ਹੈ ਐਨਕਾਊਂਟਰ। ਕਿੱਥੇ ਕੀਤਾ ਐਨਕਾਊਂਟਰ, ਕਿਉਂ ਕੀਤਾ ਐਨਕਾਊਂਟਰ ਤੇ ਕਿਉਂ ਕਰਨਾ ਪਿਆ ਐਨਕਾਊਂਟਰ? ਦਰਅਸਲ ਪੰਜਾਬ ਦੇ ਮਾਝੇ ਇਲਾਕੇ 'ਚ ਗੈਂਗਸਟਰਾਂ ਦੇ ਵਾਧੇ ਖੌਫ ਤੇ ਦਹਿਸ਼ਤ ਨੂੰ ਨਕੇਲ ਪਾਉਣ ਦੇ ਲਈ DIG Border Range Satinder Singh full action mode 'ਚ ਨੇ। ਤਾਂ ਇਧਰ ਬਟਾਲਾ ਦੇ ਐਸਐਸਪੀ ਸੋਹੇਲ ਕਾਸਮ ਮੀਰ ਦੀ ਨਿਧੜਕ ਅਗਵਾਈ 'ਚ ਬਟਾਲਾ ਪੁਲਿਸ ਨੇ ਕੀਤਾ ਗੈਂਗਸਟਰ ਦਾ ਐਨਕਾਊਂਟਰ। ਬਟਾਲਾ ਤੋਂ ਜਲੰਧਰ ਰੋਡ ਤੇ ਥਾਣਾ ਰੰਗੜ ਨੰਗਲ ਦੇ ਨਾਕੇ ਤੇ ਖੜੇ ਮੁਲਾਜ਼ਮਾਂ ਨੇ ਮਹਿਤੇ ਤੋਂ ਆ ਰਹੇ ਸ਼ੱਕੀ ਨੂੰ ਰੁਕਣ ਦਾ ਇਸ਼ਾਰਾ ਕੀਤਾ। ਤੁਸੀਂ ਵੇਖ ਰਹੇ ਹੋ ਅਚਲ ਸਾਹਿਬ ਕੋਲ ਨੱਤ ਪੁਲ ਦੇ ਨਾਲ ਉਸ ਸੜਕ ਦੀਆਂ ਤਸਵੀਰਾਂ, ਜਿੱਥੋਂ ਗੈਂਗਸਟਰ ਨੇ ਹਨੇਰੇ ਦਾ ਫਾਇਦਾ ਚੁੱਕਦੇ ਹੋਏ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਚੇਤਾਵਨੀ ਦਿੰਦੇ ਹੋਏ ਰੁਕਣ ਲਈ ਕਿਹਾ ਤਾਂ ਗੈਂਗਸਟਰ ਨੇ ਗਲੋਕ ਪਿਸਟਲ ਨਾਲ ਪੁਲਿਸ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਗੋਲੀ ਪੁਲਿਸ ਮੁਲਾਜ਼ਮ ਦੇ ਲੱਗਦੀ ਹੈ ਤਾਂ ਜਵਾਬੀ ਕਾਰਵਾਈ 'ਚ ਪੁਲਿਸ ਦੀ ਗੋਲੀ ਨਾਲ ਢੇਰ ਹੋ ਜਾਂਦਾ ਪਿੰਡ ਮਰੜੀ ਦਾ ਨਾਮੀ ਗੈਂਗਸਟਰ ਰਣਜੀਤ ਸਿੰਘ ਉਰਫ ਰਾਣਾ, ਜੋ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਪ੍ਰਭ ਦਾਸੂਵਾਲ, ਡੋਨੀ ਸਠਿਆਲਾ, ਅਮਨ ਖੱਬੇ ਰਾਜਪੂਤਾ ਤੇ ਮਨ ਗਨਸ਼ਾਮਪੁਰਾ ਗੈਂਗ ਦਾ ਮੈਂਬਰ ਹੈ। ਗੈਂਗਸਟਰ ਰਾਣੇ ਨੇ ਸਰਬਸੰਮਤੀ ਨਾਲ ਬਣੇ ਸਰਪੰਚ ਦਾ ਕਤਲ ਸਿਰਫ ਇਸ ਲਈ ਕਰ ਦਿੱਤਾ ਸੀ ਕਿਉਂਕਿ ਜਿਸ ਨੂੰ ਸਰਪੰਚ ਉਹ ਵੇਖਣਾ ਚਾਹੁੰਦੇ ਸੀ, ਉਹ ਬਣ ਨਾ ਸਕਿਆ। ਕਤਲਾਂ ਦੀ ਫੇਰ ਲਿਸਟ ਅਜੇ ਲੰਬੀ ਏ। ਬਟਾਲੇ ਕਿਸ ਨੇ ਦਿੱਤੀ ਸੀ ਗੈਂਗਸਟਰ ਰਾਣੇ ਨੂੰ ਪਨਾਹ? ਹੋਰ ਕਿਹੜੀਆਂ ਵਾਰਦਾਤਾਂ ਨੂੰ ਦਿੱਤਾ ਅੰਜਾਮ? ਪਿੰਡ ਦੇ ਮੁੰਡਿਆਂ ਦਾ ਬਣਾ ਰੱਖਿਆ ਸੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਗੈਂਗ। ਤੇ ਆਓ ਦੇਖਦੇ ਹਾਂ ਡੀਆਈਜੀ ਸਾਹਿਬ ਨੇ ਹੋਰ ਕੀ ਕਿਹਾ।
ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਕਿ ਕੱਲ ਬਟਾਲਾ ਪੁਲਿਸ ਵੱਲੋਂ ਚੈਕਿੰਗ ਦੇ ਦੌਰਾਨ ਬਹੁਤ ਵਧੀਆ ਕੰਮ ਕੀਤਾ ਗਿਆ। ਇੱਕ ਸ਼ੱਕੀ ਵਿਅਕਤੀ ਜੋ ਕਿ ਮਹਿਤਾ ਸਾਈਡ ਤੋਂ ਆ ਰਿਹਾ ਸੀ, ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਇਹਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਪਾਰਟੀ ਦੇ ਪਿੱਛਾ ਕਰਨ ਤੇ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕੀਤੀ। ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜੋ ਜਦੋਂ ਫਾਇਰਿੰਗ ਰੁਕਣ ਤੋਂ ਬਾਅਦ ਸਰਚ ਕੀਤਾ ਗਿਆ ਤੇ ਸ਼ੱਕੀ ਬੰਦਾ ਉੱਥੇ ਜ਼ਖਮੀ ਮਿਲਿਆ। ਇਸ ਫਾਇਰਿੰਗ ਦੇ ਦੌਰਾਨ ਸਾਡਾ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਸੀ। ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ। ਹਸਪੀਟਲ ਪਹੁੰਚਣ ਤੇ ਸ਼ੱਕੀ ਵਿਅਕਤੀ ਨੂੰ ਮੈਡੀਕਲ ਅਫਸਰ ਵੱਲੋਂ ਡੈਡ ਡਿਕਲੇਅਰ ਕੀਤਾ ਗਿਆ ਔਰ ਜਿਹੜਾ ਸਾਡਾ ਪੁਲਿਸ ਮੁਲਾਜ਼ਮ ਸੀ, ਉਹਨੂੰ ਫਸਟ ਏਡ ਦੇ ਕੇ ਫਰਦਰ ਮੈਡੀਕਲ ਏਡ ਲਈ ਉਹਨੂੰ ਹਸਪੀਟਲ ਅਸੀਂ ਲੈ ਕੇ ਗਏ ਹਾਂ ਜੀ। ਇਹ ਤੋਂ ਜੋ ਟੈਲੀਫੋਨ ਮਿਲਿਆ ਸ਼ੱਕੀ ਵਿਅਕਤੀ ਤੋਂ, ਟੈਲੀਫੋਨ ਦੇ ਵਿੱਚ ਆਧਾਰ ਕਾਰਡ ਦੀ ਇੱਕ ਕਾਪੀ ਮਿਲੀ, ਜਿੱਥੋਂ ਇਹਦੀ ਸ਼ਨਾਖਤ ਹੋਈ। ਰਣਜੀਤ ਸਿੰਘ ਇਹਦਾ ਨਾਂ ਸੀ ਔਰ ਇਹ ਮਰੜੀ ਕਲਾਂ ਦਾ ਰਹਿਣ ਵਾਲਾ ਸੀਗਾ ਜੀ। ਇਹ ਬੜਾ ਐਕਟਿਵ ਗੈਂਗਸਟਰ ਸੀਗਾ, ਸਾਡੇ ਪਹਿਲੋਂ ਵੀ ਧਿਆਨ ਵਿੱਚ ਸੀਗਾ, ਇਹਦੀ ਕਾਰਵਾਈਆਂ ਜੋ ਇਹਦੀਆਂ ਚੱਲ ਰਹੀਆਂ ਸੀਗੀਆਂ। ਇਹ ਡੋਨੀ ਸਠਿਆਲਾ ਗੈਂਗ, ਪ੍ਰਭ ਦਾਸੂਵਾਲ, ਮਨ ਘਨਸ਼ਾਮਪੁਰਾ ਤੇ ਅਮਰ ਖੱਬੇ ਰਾਜਾ ਰਾਜਪੂਤਾਂ, ਇਹ ਬਾਹਰ ਬੈਠੇ ਰੈਕਟ ਚਲਾ ਰਹੇ ਆ, ਗੈਂਗਸਟਰ ਦਾ ਰੈਕਟ ਚਲਾ ਰਹੇ ਆ, ਉਹਦਾ ਇਹ ਐਕਟਿਵ ਮੈਂਬਰ ਸੀ। ਮੌਕੇ ਪਰ ਇੱਕ ਮੋਟਰਸਾਈਕਲ ਜੋ ਕਿ ਤਰਨਤਾਰਨ ਦਾ ਹੈ ਔਰ ਇੱਕ ਗਲੋਕ ਪਿਸਟਲ 9 mm ਦਾ ਮੌਕੇ ਤੇ ਸਾਨੂੰ ਮਿਲਿਆ।
ਰਣਜੀਤ ਦੇ ਖਿਲਾਫ ਦੋ ਕਤਲ ਦੇ ਕੇਸ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਸੀਗੇ। ਇੱਕ ਜਿਹੜਾ 12 ਤਰੀਕ ਨੂੰ ਹਲੇ ਕੁਝ ਦਿਨ ਪਹਿਲਾਂ ਹੀ ਕਮਿਸ਼ਨ ਏਜੰਟ ਦਾ ਰਾਮ ਗੋਪਾਲ, ਉਹਨਾਂ ਦਾ ਕਤਲ ਕੀਤਾ ਗਿਆ। ਕਤਲ ਕਰਨ ਵਾਲੇ ਬੰਦੇ ਵੀ ਰਣਜੀਤ ਦੇ ਪਿੰਡ ਦੇ ਮਰੜੀ ਦਾ ਹੀ ਸੀਗਾ ਔਰ ਰਣਜੀਤ ਨੇ ਹੀ ਉਹਨਾਂ ਨੂੰ ਉੱਥੇ ਭੇਜਿਆ ਸੀ। ਦੂਸਰਾ, ਪਿਛਲੇ ਸਾਲ 24 ਦੇ 10ਵੇਂ ਮਹੀਨੇ 'ਚ ਪੰਚਾਇਤ ਇਲੈਕਸ਼ਨ ਦੌਰਾਨ ਤਲਵੰਡੀ ਪਿੰਡ ਦੇ ਸਰਪੰਚ ਰਾਜ ਦਾ ਕਤਲ ਹੁੰਦਾ ਹੈ। ਉਹਨੂੰ ਵੀ ਇਹ ਰਣਜੀਤ ਨੇ ਆਪ ਉੱਥੇ ਕਤਲ ਦੇ ਵਿੱਚ ਆਪ ਇਹਦੀ ਸ਼ਮੂਲੀਅਤ ਸੀ, ਨੇ ਆਪ ਉੱਥੇ ਕਤਲ ਕੀਤਾ ਸੀਗਾ ਜੀ। ਇਸ ਤੋਂ ਇਲਾਵਾ ਫਰਦਰ ਜੋ ਅਸੀਂ ਥੋੜ੍ਹੇ ਟਾਈਮ ਵਿੱਚ ਇਨਵੈਸਟੀਗੇਟ ਕਰ ਸਕੇ ਹਾਂ, ਤਕਰੀਬਨ ਇੱਕ ਮਹੀਨਾ ਪਹਿਲੋਂ ਵੀ ਰਣਜੀਤ ਗੋਇੰਦਵਾਲ ਸਾਹਿਬ ਦੇ ਏਰੀਏ ਵਿੱਚ ਜਾਂਦਾ ਆ, ਨਾਲ ਇਹਦੇ ਹੋਰ ਵੀ ਇਹਦੇ ਸਾਥੀ ਆ। ਉੱਥੇ ਵੀ ਇਹ ਕਿਸੇ ਨੂੰ ਟਾਰਗੇਟ ਕਿਲਿੰਗ ਟਾਈਪ ਕਰਨ ਜਾਂਦੇ, ਕਿਸੇ ਨੂੰ ਕਤਲ ਕਰਨ ਜਾਂਦੇ ਆ, ਪਰ ਕਾਮਯਾਬ ਨਹੀਂ ਹੋ ਪਾਉਂਦੇ। ਉੱਥੇ ਜਿਨ੍ਹਾਂ ਦੇ ਘਰ ਠਹਿਰਦੇ ਆ ਇਹ, ਜਿਹੜੇ ਬੰਦੇ ਇਹਨਾਂ ਦੇ ਨਾਲ ਇਨਵੋਲਵ ਸੀ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਏ ਆ ਔਰ ਅਸੀਂ ਤਰਨਤਾਰਨ ਪੁਲਿਸ ਨਾਲ ਰਲ ਕੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਜੀ। ਔਰ ਜੋ ਥੋੜ੍ਹੇ ਟਾਈਮ ਦੇ ਵਿੱਚ ਜਿੱਦਾਂ ਮੈਂ ਦੱਸਿਆ, ਇਹ ਵੀ ਅਸੀਂ ਕਲੀਅਰ ਕਰ ਲਿਆ ਹੈ ਕਿ ਇਹ ਬਟਾਲੇ ਦੇ ਵਿੱਚ ਹੀ ਇਹਨੇ ਹਾਈਡਆਊਟ ਬਣਾਇਆ ਹੋਇਆ ਸੀਗਾ, ਉਹ ਵੀ ਅਸੀਂ ਟਰੇਸ ਕਰ ਲਿਆ ਹੈ। ਔਰ ਜਿਹਨੇ ਇਹਨਾਂ ਨੂੰ ਠਾਰ ਦਿੱਤੀ ਸੀਗੀ, ਜਿਹਨਾਂ ਨੇ ਇਹਨੂੰ ਹਾਈਡਆਊਟ ਦਿੱਤਾ ਸੀ, ਅਸੀਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਹਾਂ ਤੇ ਉਹਨਾਂ ਦੇ ਖਿਲਾਫ ਵੀ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ ਜੀ। ਪਰ ਅਸੀਂ ਉਹ ਘਰ ਆਇਡੈਂਟੀਫਾਈ ਕਰ ਲਿਆ ਆ, ਬੰਦੇ ਆਇਡੈਂਟੀਫਾਈ ਹੋ ਗਏ ਆ ਔਰ ਅਸੀਂ ਬਹੁਤ ਛੇਤੀ ਅੱਜ ਹੀ ਉਹਨਾਂ ਤੇ ਐਕਸ਼ਨ ਲੈ ਰਹੇ ਹਾਂ ਜੀ। ਇਹ ਜੋ ਉਸ ਵੇਲੇ ਪਤਾ ਲੱਗਾ ਜੀ ਕਿ ਪ੍ਰਭ ਦਾਸੂਵਾਲ, ਡੋਨੀ ਹੋਣੀ, ਇਹ ਸਾਰੇ ਕਿਸੇ ਹੋਰ ਨੂੰ ਸਪੋਰਟ ਕਰਦੇ ਸੀਗੇ ਵੀ ਉਹ ਸਰਪੰਚ ਬਣੇ, ਪਰ ਪਿੰਡ ਵਾਲਿਆਂ ਨੇ ਸਰਬਸੰਮਤੀ ਨਾਲ ਸਰਪੰਚ ਰਾਜ ਉਹਨੂੰ ਇਲੈਕਟ ਕਰ ਲਿਆ ਸੀਗਾ ਤੇ ਉਸ ਕਰਕੇ ਇਹਨਾਂ ਨੇ ਉਹਦਾ ਮਰਡਰ ਕੀਤਾ ਸੀਗਾ ਜੀ। ਉਸ ਸਰਪੰਚ ਦੇ ਕਤਲ 'ਚ ਆਪ ਇਨਵੋਲਵ ਸੀ। ਫਿਰ ਜਿੱਦਾਂ ਹੌਸਲੇ ਵੱਧਦੇ ਆ, ਹੁਣ ਜਿਹੜਾ ਕਤਲ ਹੋਇਆ ਕਮਿਸ਼ਨ ਏਜੰਟ ਦਾ, ਇਹਨੇ ਆਪ ਦੇ ਮੁੰਡੇ ਹੋਰ, ਪਿੰਡ ਦੇ ਮੁੰਡੇ ਹੋਰ ਤਿਆਰ ਕਰ ਲਏ ਇਸ ਕੰਮ ਲਈ ਤੇ ਉਹ ਉੱਥੇ ਜਾ ਕੇ ਕਤਲ ਕਰਦੇ ਆ। ਔਰ ਇਹ ਆਪ ਉਹਨਾਂ ਮੁੰਡਿਆਂ ਨਾਲ ਕਿਸੇ ਹੋਰ ਦਾ ਕਤਲ ਕਰਨ ਲਈ 20 ਦਿਨ ਪਹਿਲੋਂ ਵੀ ਜਾਂਦੇ ਆ ਰੈਕੀ ਕਰਨ, ਉਹ ਵੀ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਹੋਇਆ ਜੀ, ਸਾਰੀ ਚੀਜ਼ ਹੋ ਇਹ ਇਕੱਲਾ ਹੀ ਸੀਗਾ ਜੀ। ਔਰ ਮੌਕੇ ਤੇ ਜੋ ਸਾਨੂੰ ਹੁਣ ਤੱਕ ਉੱਥੇ ਖੋਲ ਮਿਲੇ ਆ, ਚਾਰ ਜਿੰਦਾ ਰੌਂਦ ਮਿਲਿਆ ਤੇ ਦੋ ਹੋਰ ਖੋਲ ਮਿਲੇ ਆ। ਰਾਤ ਦਾ ਵੇਲਾ ਸੀ, ਹੁਣ ਦਿਨੇ ਫਿਰ ਅਸੀਂ ਸਰਚ ਕਰ ਰਹੇ ਹਾਂ ਜੀ।